ਕਲਗੀਧਰ ਪਾਤਸ਼ਾਹ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਾਛੀਵਾੜਾ ਸਾਹਿਬ ਵਿਖੇ ਜੋੜ ਮੇਲ ਮਨਾਏ ਜਾ ਰਹੇ ਨੇ। ਇਹ ਜੋੜ ਮੇਲ ਬਾਈ, ਤੇਈ ਅਤੇ ਚੌਵੀ ਦਸੰਬਰ ਨੂੰ ਇਤਿਹਾਸਿਕ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ ਮਨਾਏ ਜਾ ਰਹੇ ਨੇ। ਮੁੱਖ ਕਥਾਵਾਚਕ ਏਕਨੂਰ ਸਿੰਘ ਵੱਲੋਂ ਇਸ ਅਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਆਰਾਮ ਕੀਤਾ ਸੀ। ਗੁਰੂ ਸਾਹਿਬ ਨੇ ਛੇ ਪੋਹ ਸੰਨ ਸਤਾਰਾਂ ਸੌ ਚਾਰ ਦੀ ਅੱਧੀ ਰਾਤ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਤੇ ਫਿਰ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ ਤਿੰਨਾਂ ਦੀਆਂ ਸ਼ਹਾਦਤਾਂ ਹੋਈਆਂ ਸਨ। ਚਾਲੀ ਮੁਕਤਿਆਂ ਨੇ ਵੀ ਆਪਾ ਵਾਰਿਆ ਸੀ। ਫਿਰ ਜਦੋਂ ਗੁਰੂ ਸਾਹਿਬ ਨੇ ਗੜ੍ਹੀ ਛੱਡੀ ਤਾਂ ਦੁਸ਼ਮਣ ਨੂੰ ਵੰਗਾਰ ਕੇ ਤੁਰੇ ਸਨ, ਜਿੱਥੇ ਗੁਰਦੁਆਰਾ ਤਾੜੀ ਸਾਹਿਬ ਸੁਭਾਈਮਾਨ ਹੈ। ਅੱਤ ਦੀ ਸਰਦੀ ਦੇ ਵਿੱਚ ਗੁਰੂ ਸਾਹਿਬ ਨੰਗੇ ਪੈਰੀ ਜੰਗਲਾਂ ਦੇ ਵਿੱਚ ਸਫ਼ਰ ਕਰਦੇ ਗਏ। ਇਸ ਦੌਰਾਨ ਗੁਰੂ ਸਾਹਿਬ ਦਾ ਜਾਮਾ ਲੀਰੋ ਲੀਰ ਹੋ ਗਿਆ ਸੀ। ਇੱਥੇ ਗੁਰਦੁਆਰਾ ਖੂਹ ਸਾਹਿਬ ਸੁਭਾਈਮਾਨ ਹੈ। ਇਸ ਤੋਂ ਇਲਾਵਾ ਇਤਿਹਾਸ ਦੇ ਬਾਰੇ ਵਿੱਚ ਹੋਰ ਕੀ ਕੁਝ ਸਾਂਝ ਪਾਈ ਗਈ ਹੈ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਜੀ ਪ੍ਰੀਤਮ ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਸ਼ਮਸ਼ੀਰੇ ਬਹਾਦਰ, ਸੰਤ ਸਿਪਾਹੀ, ਪੰਥ ਦੇ ਰੱਖਿਅਕ, ਖਾਲਸੇ ਦੇ ਪਿਤਾ, ਅਨੰਦਪੁਰ ਦੇ ਵਾਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਛੇ ਪੋਹ ਸੰਨ ਸਤਾਰਾਂ ਸੌ ਚਾਰ ਦੀ ਅੱਧੀ ਰਾਤ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਚਮਕੌਰ ਦੀ ਗੜ੍ਹੀ ਵਿੱਚ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜਿਨ੍ਹਾਂ ਦੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਹਾਦਤਾਂ ਸਤਿਗੁਰੂ ਜੀ ਦੇ ਹੁਕਮ ਨਾਲ ਹੋਈਆਂ। ਪੰਜ ਪਿਆਰਿਆਂ ਵਿੱਚੋਂ ਪਿਆਰੇ ਭਾਈ ਹਿੰਮਤ ਸਿੰਘ, ਪਿਆਰੇ ਭਾਈ ਮੋਹਕਮ ਸਿੰਘ, ਪਿਆਰੇ ਭਾਈ ਸਾਹਿਬ ਸਿੰਘ, ਇਹਨਾਂ ਦੀਆਂ ਸ਼ਹਾਦਤਾਂ ਹੋਈਆਂ। ਚਾਲੀ ਮੁਕਤਿਆਂ ਨੇ ਆਪਾ ਵਾਰਿਆ। ਪੰਥ ਦਾ ਹੁਕਮ ਮੰਨ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਗੜ੍ਹੀ ਛੱਡੀ, ਪਰ ਦੁਸ਼ਮਣ ਨੂੰ ਵੰਗਾਰ ਕੇ ਮਹਾਰਾਜ ਜੀ ਤੁਰੇ ਕਿ ਪੀਰੇ ਹਿੰਦ ਮੇ ਰਵੰਦ, ਕਿ ਹਿੰਦ ਦਾ ਪੀਰ ਚੱਲਿਆ ਜੇ। ਜਿੱਥੇ ਤਾੜੀ ਮਾਰੀ ਉੱਥੇ ਗੁਰਦੁਆਰਾ ਤਾੜੀ ਸਾਹਿਬ ਸੁਭਾਇਮਾਨ ਹੈ। ਵਿਦਵਾਨ ਇਸੇ ਕਰਕੇ ਕਹਿੰਦਾ ਹੈ, ਬਸ ਪੰਥ ਬਸ ਇੱਕ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਧਰਮ ਕੇ ਲੀਏ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੰਥ ਦਾ ਹੁਕਮ ਮੰਨ ਕੇ, ਜੰਗਲੀ ਸਫ਼ਰ ਸੀ, ਅੱਤ ਦੀ ਸਰਦੀ ਦਾ ਵੀ ਕਹਿਰ ਸੀ, ਨੰਗੇ ਪੈਰੀਂ ਸਤਿਗੁਰੂ ਜੰਗਲੀ ਸਫ਼ਰ ਕਰਦੇ ਹੋਏ ਪੈਰਾਂ ਵਿੱਚ ਸੂਲਾਂ ਚੁੱਭੀਆਂ, ਰੋੜ ਚੁੱਭੇ, ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ। ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ, ਜਿੱਥੇ ਸਤਿਗੁਰੂ ਨੇ ਪਹੁੰਚ ਕੇ ਜਲ ਛਕਿਆ। ਫਿਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਇਸ ਜੰਡ ਸਾਹਿਬ ਦੇ ਹੇਠਾਂ, ਜਿਸ ਹਰੇ ਭਰੇ ਜੰਡ ਸਾਹਿਬ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ, ਬਾਜਾਂ ਵਾਲੇ ਸਤਿਗੁਰੂ ਜੀ ਨੇ ਆਰਾਮ ਕੀਤਾ, ਕਿਉਂਕਿ ਛੇ ਪੋਹ ਦੀ ਸਾਰੀ ਰਾਤ ਜਾਗਦਿਆਂ ਹੋ ਗਈ ਸੀ, ਸੱਤ ਪੋਹ ਦੀ ਸਾਰੀ ਰਾਤ ਜਾਗੇ, ਅੱਠ ਪੋਹ ਸਾਰੀ ਰਾਤ ਸਫ਼ਰ ਕੀਤਾ, ਜਿਸ ਕਰਕੇ ਮਹਾਰਾਜ ਦਾਤਾਰ ਪਿਤਾ ਨੇ ਇੱਥੇ ਆ ਕੇ ਫਿਰ ਆਰਾਮ ਕੀਤਾ ਹੈ। ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ, ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ, ਰੱਖ ਕੇ ਸੁੱਤਾ ਟਿੰਡ ਸਿਰਹਾਣੇ, ਮੈਂ ਵਾਰ ਕੇ ਆਇਆ ਤੇਰੇ ਭਾਣੇ, ਅਜੀਤ ਜੁਝਾਰ ਨੇ ਪਾਏ ਸ਼ਹੀਦੀ ਬਾਣੇ, ਬਿਆਨ ਨਹੀਂ ਹੁੰਦੇ ਦੁੱਖੜੇ ਤੇਰੇ, ਵਿੰਨੇ ਚਰਨ ਕੰਡਿਆਂ ਤੇਰੇ, ਤੱਕ ਕੇ ਸਤਲੁਜ ਦਾ ਕਿਨਾਰਾ, ਸੌਂ ਗਿਆ ਬਾਜਾਂ ਵਾਲਾ ਪਿਆਰਾ। ਮਹਾਰਾਜ ਟਿੰਡ ਦਾ ਸਰਾਣਾ ਲਾ ਕੇ ਸੁੱਤੇ। ਵਿਛੜੇ ਤਿੰਨ ਸਿੰਘ ਪਿਆਰੇ, ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਸਤਿਗੁਰੂ ਨੂੰ ਇੱਥੇ ਮਿਲੇ। ਜਦੋਂ ਚਰਨ ਪਰਸੇ, ਸਤਿਗੁਰੂ ਜੀ ਦੀ ਸਰੀਰਕ ਜਿਹੜੀ ਦਸ਼ਾ ਸੀ ਦੇਖੀ, ਤਾਂ ਆਖਿਆ, ਮਹਾਰਾਜ ਤੁਸੀਂ ਕਿਹੜੇ ਚੋਜ ਵਰਤਾ ਰਹੇ ਹੋ? ਸਤਿਗੁਰੂ ਨੇ ਫਿਰ ਆਪਣੀ ਅੰਦਰਲੀ ਆਤਮਿਕ ਅਡੋਲਤਾ ਨੂੰ ਇਸ ਸ਼ਬਦ ਵਿੱਚ ਵਰਣਨ ਕੀਤਾ ਹੈ। ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਆਤਮਿਕ ਅਡੋਲਤਾ ਤੇ ਅੰਦਰ ਦੀ ਚੜ੍ਹਦੀ ਕਲਾ ਇਸ ਸ਼ਬਦ ਦੇ ਵਿੱਚ ਵਰਣਨ ਕਰ ਰਹੇ ਸਨ। ਐਸੇ ਦੀਨ ਦਿਆਲ ਪਾਤਸ਼ਾਹ ਸਤਿਗੁਰੂ ਜੀ ਨੂੰ ਇੱਥੋਂ ਫਿਰ ਭਾਈ ਗੁਲਾਬਾ, ਭਾਈ ਪੰਜਾਬਾ ਬੜੀ ਸ਼ਰਧਾ ਨਾਲ ਆਪਣੇ ਘਰ ਲੈ ਕੇ ਗਏ, ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਇਮਾਨ ਹੈ। ਪਹਿਲਾਂ ਇੱਥੇ ਚਰਨ ਪਾਏ ਸਤਿਗੁਰੂ ਨੇ, ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਜੰਗਲਾਂ ਨੂੰ ਭਾਗ ਲਾਏ ਮਹਾਰਾਜ ਨੇ। ਫਿਰ ਜਿੱਥੇ ਘਰ ਲੈ ਕੇ ਗਏ ਗੁਰਦੁਆਰਾ ਚੁਬਾਰਾ ਸਾਹਿਬ, ਬਹੁਤ ਸੇਵਾ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ। ਦਾਤਾਰ ਪਿਤਾ ਗੁਰਦੇਵ ਜੀ ਨੇ ਮਾਤਾ ਫਿਰ ਹਰਦਈ ਨੂੰ ਯਾਦ ਕੀਤਾ।
ਜੋ ਬਸਤਰ ਹੱਥੀਂ ਤਿਆਰ ਕਰਕੇ ਮਹਾਰਾਜ ਜੀ ਨੂੰ ਭੇਟ ਕਰਦੀ ਸੀ, ਤਾਂ ਮਾਤਾ ਹਰਦਈ ਨੇ ਆ ਕੇ ਬਸਤਰ ਭੇਟ ਕੀਤੇ। ਤੀਸਰੇ ਦਿਨ ਉਸਨੇ ਵੀ ਆਪਣਾ ਜੀਵਨ ਸਫਲਾ ਕੀਤਾ, ਅਕਾਲ ਪੁਰਖ ਦੇ ਘਰ ਪ੍ਰਵਾਨ ਹੋਏ। ਜਿੱਥੇ ਚੁਬਾਰਾ ਸਾਹਿਬ ਹੈ, ਉੱਥੇ ਉਹ ਮੱਟ ਦੇ ਵੀ ਅੱਜ ਆਪਾਂ ਨੂੰ ਦਰਸ਼ਨ ਹੁੰਦੇ ਨੇ, ਜਿਸ ਮੱਟ ਵਿੱਚ ਬਾਜਾਂ ਵਾਲੇ ਸਤਿਗੁਰੂ ਦੇ ਬਸਤਰ ਰੰਗੇ ਗਏ ਸਨ, ਜੋ ਮਾਤਾ ਹਰਦਈ ਨੇ ਭੇਟ ਕੀਤੇ ਸਨ। ਪਿਆਰੇ ਭਾਈ ਗਨੀ ਖਾਂ, ਨਬੀ ਖਾਂ ਘੋੜਿਆਂ ਦੇ ਸੌਦਾਗਰ ਕਲਗੀਧਰ ਪਾਤਸ਼ਾਹ ਦਾ ਮਾਛੀਵਾੜੇ ਆਉਣਾ ਸੁਣ ਕੇ ਬੇਨਤੀ ਕਰਨ ਆਏ, ਮਹਾਰਾਜ ਸਾਡੇ ਘਰ ਚਰਨ ਪਾਓ। ਗੁਰੂ ਜੀ ਨੂੰ ਉਹਨਾਂ ਨੇ ਪਨਾਹ ਦਿੱਤੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦੋ ਰਾਤਾਂ ਉਹਨਾਂ ਦੇ ਘਰ ਬਤੀਤ ਕੀਤੀਆਂ ਹਨ। ਭਾਈ ਗਨੀ ਖਾਂ, ਭਾਈ ਨਬੀ ਖਾਂ ਜਦੋਂ ਪਹਿਰੇ ਸਖਤ ਹੁੰਦੇ ਦੇਖੇ ਤਾਂ ਫਿਰ ਬੇਨਤੀ ਕੀਤੀ, ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਬਣੋ। ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਨੀਲੇ ਬਸਤਰ ਪਹਿਨ ਕੇ, ਕੇਸ ਪਿੱਛੇ ਨੂੰ ਖੁੱਲੇ ਰੱਖ ਕੇ, ਦਸਤਾਰਾ ਬੰਨ੍ਹ ਕੇ, ਨੀਲੇ ਬਸਤਰ ਪਾ ਕੇ ਪਲੰਗ ਤੇ ਗੁਰੂ ਜੀ ਬਿਰਾਜਮਾਨ ਹੋਏ। ਭਾਈ ਗਨੀ ਖਾਂ, ਭਾਈ ਨਬੀ ਖਾਂ ਨੇ ਪਲੰਗ ਦੇ ਅਗਲੇ ਮੋਢਿਆਂ ਅਗਲੇ ਪਾਵਿਆਂ ਨੂੰ ਮੋਢਾ ਦਿੱਤਾ, ਪਿਛਲੇ ਪਾਵਿਆਂ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਮੋਢਾ ਦਿੱਤਾ, ਭਾਈ ਮਾਨ ਸਿੰਘ ਨੇ ਚੌਰ ਸਾਹਿਬ ਕੀਤਾ। ਜਦੋਂ ਮਾਛੀਵਾੜੇ ਤੋਂ ਉੱਚ ਦਾ ਪੀਰ ਬਣਾ ਕੇ ਮਹਾਰਾਜ ਜੀ ਨੂੰ ਲੈ ਕੇ ਗਏ ਤਾਂ ਦਿਲਾਵਰ ਖਾਨ ਨਾਂ ਦੇ ਥਾਣੇਦਾਰ ਨੇ ਨਾਕਾਬੰਦੀ ਕੀਤੀ ਹੋਈ ਸੀ। ਸਾਰਿਆਂ ਦੀ ਤਲਾਸ਼ੀ ਲਈ ਜਾਂਦੀ ਸੀ, ਕਿਸੇ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ। ਫਿਰ ਗੁਰੂ ਜੀ ਨੂੰ ਜਦੋਂ ਰੋਕਿਆ ਗਿਆ ਤਾਂ ਭਾਈ ਗਨੀ ਖਾਨ ਨੇ ਬੜੀ ਦ੍ਰਿੜਤਾ ਨਾਲ ਕਿਹਾ, ਸਾਡੇ ਪੀਰ ਹਨ, ਉੱਚ ਦੇ ਪੀਰ ਹਨ, ਪੀਰਾਂ ਦੇ ਪੀਰ ਹਨ, ਅੱਲਾ ਦਾ ਨੂਰ ਹਨ। ਦਿਲਾਵਰ ਖਾਨ ਦਾ ਮਨ ਪ੍ਰਸੰਨ ਨਹੀਂ ਹੋਇਆ, ਕਹਿਣ ਲੱਗਾ ਮੈਂ ਕਾਜੀ ਬੁਲਾਵਾਂਗਾ। ਸ਼ਨਾਖਤ ਵਾਸਤੇ ਫਿਰ ਕਾਜੀ ਬੁਲਾਏ ਗਏ। ਨੂਰਪੁਰ ਦਾ ਅਨਾਇਤ ਅਲੀ ਕਾਜੀ ਆਇਆ, ਸਨੋਹ ਪਿੰਡ ਦਾ ਨੂਰ ਮੁਹੰਮਦ ਕਾਜੀ ਆਇਆ। ਦੋਵਾਂ ਕਾਜੀਆਂ ਨੇ ਪਛਾਣ ਲਿਆ ਵੀ ਮਹਾਰਾਜ ਉੱਚ ਦੇ ਪੀਰ ਦੇ ਰੂਪ ਵਿੱਚ ਸਫ਼ਰ ਵਿੱਚ ਹਨ। ਪ੍ਰੇਮ ਭਾਵ ਨਾਲ ਕਿਹਾ, ਮਹਾਰਾਜ ਸਤਿਗੁਰੂ ਤੁਹਾਡੇ ਚੋਜ ਹਨ। ਭਾਵਨਾ ਨਾਲ ਉਹਨਾਂ ਨੇ ਫਿਰ ਦਿਲਾਵਰ ਖਾਨ ਨੂੰ ਕਿਹਾ, ਇਹਨਾਂ ਦਾ ਇੱਕ ਇੱਕ ਬੋਲ ਪੂਰਾ ਹੁੰਦਾ ਹੈ। ਜਿਹੜੇ ਉੱਚ ਦੇ ਪੀਰ ਦੇ ਦਿਲਾਵਰ ਖਾਨ ਦਰਸ਼ਨ ਕਰ ਰਹੇ ਆ ਨਾ, ਇਹਦਾ ਇੱਕ ਇੱਕ ਇਹਨਾਂ ਦਾ ਬੋਲ ਬੜਾ ਬਲਸ਼ਾਲੀ ਹੈ, ਬਚਨ ਪੂਰੇ ਹੁੰਦੇ ਨੇ, ਐਵੇਂ ਕੋਈ ਸਰਾਪ ਨਾ ਲੈ ਬੈਠੀ। ਦਿਲਾਵਰ ਖਾਨ ਨੇ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਾਜ਼ੀਆਂ ਦੇ ਕਹਿਣ ਤੇ ਸ਼ਨਾਖਤ ਹੋਣ ਤੋਂ ਬਾਅਦ ਵਿਦਾ ਕੀਤਾ। ਉੱਥੇ ਗੁਰਦੁਆਰਾ ਕਿਰਪਾਨ ਪੇਟ ਸਾਹਿਬ ਸੁਭਾਇਮਾਨ ਹੈ। ਸਤ ਸੰਗਤ ਜੀ, ਆਓ ਸੰਖੇਪ ਇਤਿਹਾਸ ਸਾਂਝਾ ਕੀਤਾ ਹੈ। ਕੱਲ ਨੂੰ ਬਾਈ ਤਰੀਕ ਹੈ, ਗੁਰਦੁਆਰਾ ਝਾੜ ਸਾਹਿਬ ਤੋਂ ਸੁੰਦਰ ਨਗਰ ਕੀਰਤਨ ਸਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਮਾਛੀਵਾੜਾ ਸਾਹਿਬ ਆਉਣਾ ਹੈ। ਦਸ ਵਜੇ ਉੱਥੋਂ ਚਾਲੇ ਪਾਏ ਜਾਣੇ ਹਨ। ਸ਼ਾਮ ਨੂੰ ਇੱਥੇ ਸੰਪੂਰਨਤਾ ਹੈ। ਤੇਈ ਤਰੀਕ ਸਾਰਾ ਦਿਨ ਦੀਵਾਨ ਸਜ ਰਹੇ ਹਨ। ਰਾਤ ਨੂੰ ਕਵੀ ਦਰਬਾਰ ਸਜਦਾ ਹੈ। ਢਾਡੀ ਜਥੇ ਪ੍ਰਚਾਰਕ ਸਾਹਿਬਾਨ ਗੁਰੂ ਜਸ ਸਰਵਣ ਕਰਵਾਉਂਦੇ ਹਨ। ਸਨਿਮਰ ਬੇਨਤੀ ਹੈ, ਪਰਿਵਾਰਾਂ ਸਮੇਤ ਹਾਜ਼ਰੀਆਂ ਭਰੀਏ। ਤੇਈ ਤਰੀਕ ਰਾਤ ਦੇ ਦੀਵਾਨਾਂ ਵਿੱਚ ਪੰਥ ਦੇ ਵਿਦਵਾਨ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਗੁਰਮਤਿ ਵਿਚਾਰਾਂ ਨਾਲ ਜੋੜਨ ਵਾਸਤੇ ਪਹੁੰਚ ਰਹੇ ਹਨ। ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਵੀ ਚੌਵੀ ਤਰੀਕ ਦੇ ਰਾਤ ਦੇ ਦੀਵਾਨ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ ਸਾਹਿਬ ਵਿਖੇ ਵੀ ਦੀਵਾਨ ਸਜਾਏ ਜਾ ਰਹੇ ਹਨ। ਇਹਨਾਂ ਗੁਰਮਤਿ ਸਮਾਗਮਾਂ ਵਿੱਚ ਆਓ, ਹਾਜ਼ਰੀਆਂ ਭਰੀਏ, ਬੱਚਿਆਂ ਨੂੰ ਵੀ ਆਪਣੇ ਵਿਰਸੇ ਨਾਲ, ਇਤਿਹਾਸ ਨਾਲ ਜੋੜੀਏ, ਆਪ ਵੀ ਜੁੜੀਏ, ਵੱਧ ਤੋਂ ਵੱਧ ਬਾਣੀ ਪੜ੍ਹੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਿਤਾਈਏ। ਸਭ ਦਾ ਧੰਨਵਾਦ, ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।